Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਆਫੀਸ਼ੀਅਲ ਮੰਗਟ ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲੋਂ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਕੋਈ ਸੱਚੀ ਹੱਡਬੀਤੀ ਜਾਂ ਮੋਟੀਵੇਸ਼ਨਲ ਵੀਡੀਓ ਨਹੀਂ ਸ਼ੇਅਰ ਕਰਾਂਗੇ। ਅੱਜ ਅਸੀਂ ਤੁਹਾਡੇ ਨਾਲ ਇੱਕ shabad jaap ਸ਼ੇਅਰ ਕਰਾਂਗੇ। ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਚੁੱਕੇ ਹੋ ਕਿ ਜੇ ਕਿ ਤੁਹਾਡੇ ਘਰ ਵਿੱਚ ਕਲਾ ਕਲੇਸ਼ ਰਹਿੰਦਾ ਆ, ਲੜਾਈ ਝਗੜਾ ਰਹਿੰਦਾ ਆ, ਜਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਕਈ ਵਾਰੀ ਆਪਾਂ ਨੂੰ ਭੈ ਲੱਗਦਾ ਰਹਿੰਦਾ ਆ, ਜਾਂ ਫਿਰ ਕਿਸੇ ਵੀ ਪ੍ਰਕਾਰ ਦੀਆਂ ਜਿਹੜੀਆਂ ਮੁਸ਼ਕਲਾਂ ਆ ਉਹ ਕਿਵੇਂ ਦੂਰ ਹੋਣਗੀਆਂ, ਅਸੀਂ ਅੱਜ ਤੁਹਾਡੇ ਨਾਲ ਇੱਕ shabad jaap ਸ਼ੇਅਰ ਕਰਾਂਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ gurbani, Guru Granth Sahib ਜੀ ਦੇ ਵਿੱਚ ਜਿੰਨੇ ਵੀ ਪਾਠ ਨੇ, ਜਿੰਨੇ ਵੀ ਉਹਦੇ ਵਿੱਚ ਜੀ ਸ਼ਬਦ ਨੇ, ਉਹ ਸਾਰੇ ਬਹੁਤ ਹੀ ਪਾਵਰਫੁਲ ਨੇ। ਪਰ ਕੁਝ ਕੁ ਇੱਦਾਂ ਦੇ shabad jaap ਨੇ ਜਿਹੜੇ ਬਹੁਤ ਹੀ ਜ਼ਿਆਦਾ ਪਾਵਰਫੁਲ ਹੁੰਦੇ ਆ ਤੇ ਜਿਨ੍ਹਾਂ ਦੇ ਰਾਹੀਂ ਅਸੀਂ ਆਪਣੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ gurbani ਦੇ ਨਾਲ ਜੁੜ ਕੇ। ਤੇ ਇਹ ਜਿਹੜਾ shabad jaap ਆ ਜੀ, ਇਹ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਜੀ, ਜਦੋਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਸੁਬਾਹ ਉੱਠ ਕੇ, ਤੁਸੀਂ ਇਹ ਅੰਮ੍ਰਿਤ ਵੇਲੇ ਉੱਠ ਕੇ ਜੀ ਇਹ shabad jaap ਕਰਨਾ ਆ। ਤੇ ਤੁਸੀਂ ਜਦੋਂ ਇਹ shabad jaap ਕਰਨਾ ਆ ਜੀ, ਕੋਲ ਤੁਸੀਂ ਜਲ ਜ਼ਰੂਰ ਰੱਖਣਾ ਆ। ਜਿੱਥੇ ਤੁਸੀਂ ਧੂਪ ਬੱਤੀ ਲਗਾਉਂਦੇ ਹੋ ਆਪਣੇ ਘਰ ਦੇ ਵਿੱਚ, ਜਿੱਥੇ ਤੁਸੀਂ ਪੂਜਾ ਪਾਠ ਦਾ ਸਥਾਨ ਬਣਾਇਆ ਹੋਇਆ, ਤੁਸੀਂ ਉੱਥੇ ਬੈਠ ਕੇ ਇਹ shabad jaap ਕਰਨਾ। ਕੋਲ ਜਲ ਰੱਖ ਕੇ ਤੁਸੀਂ ਇਹ ਜਦੋਂ shabad jaap ਹੋ ਗਿਆ ਤੇ ਤੁਸੀਂ ਸਾਰੇ ਘਰ ਦੇ ਵਿੱਚ ਜਲ ਦਾ ਛਿੱਟਾ ਦੇਣਾ ਜੀ। ਤੇ ਨਾਲ ਦੀ ਨਾਲ ਜੀ ਤੁਸੀਂ ਜਿਹੜਾ ਬਾਕੀ ਦਾ ਜੋ ਜਲ ਹੋਊਗਾ ਉਹ ਸਾਰੇ ਪਰਿਵਾਰ ਦੇ ਮੈਂਬਰਾਂ ਨੇ ਛਕ ਲੈਣਾ, ਠੀਕ ਹੈ ਜੀ। ਤੇ ਇਸ ਦੇ ਨਾਲ ਕੀ ਹੋਵੇਗਾ ਕਿ ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਲੜਾਈ ਝਗੜਾ, ਤੁਹਾਡੇ ਪਰਿਵਾਰ ਦੇ ਜੀਆਂ ਦੀ ਆਪਸ ਵਿੱਚ ਨਹੀਂ ਬਣਦੀ, ਕੋਈ ਅੰਡਰਸਟੈਂਡਿੰਗ ਨਹੀਂ ਹੈਗੀ, ਤੇ ਦੇਖਿਓ waheguru ਜੀ ਬਹੁਤ ਕਿਰਪਾ ਕਰਨਗੇ, ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼ ਵੀ ਖਤਮ ਹੋ ਜਾਊਗਾ। ਜਾਂ ਕਈ ਵਾਰ ਐ ਹੁੰਦਾ ਜੀ, ਆਪਾਂ ਨੂੰ ਆਪਣੇ ਘਰ ਦੇ ਵਿੱਚ ਕਈ ਵਾਰੀ ਬਹੁਤ ਇੱਦਾਂ ਦੇ ਪਰਸਨ ਹੁੰਦੇ ਆ ਜਿਨ੍ਹਾਂ ਨੂੰ ਐ ਲੱਗਦਾ ਰਹਿੰਦਾ, ਭੈ ਜਿਹਾ ਲੱਗਦਾ ਰਹਿੰਦਾ ਆਪਣੇ ਘਰ ਦੇ ਵਿੱਚ, ਤੇ ਉਹ ਵੀ ਤੁਹਾਡੀ ਜਿਹੜੀ ਮੁਸ਼ਕਲ ਆ ਉਹ ਵੀ ਦੂਰ ਹੋਊਗੀ, ਠੀਕ ਹੈ ਜੀ। ਤੇ ਮੁਸ਼ਕਲਾਂ ਤੋਂ ਤੁਹਾਡਾ ਛੁਟਕਾਰਾ ਹੋਊਗਾ।
ਜਿਹੜਾ ਇਹ shabad jaap ਆ ਜੀ, ਮੈਂ ਤੁਹਾਨੂੰ ਤੁਹਾਡੀ ਸਕਰੀਨ ਤੇ ਹੁਣ ਸ਼ੇਅਰ ਕਰੂੰਗੀ ਤੇ ਮੇਰੀ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ ਕਿ ਤੁਸੀਂ ਇਹ shabad jaap ਦਾ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਸਕਰੀਨਸ਼ਾਟ ਲੈਣ ਤੋਂ ਬਾਅਦ ਤੁਸੀਂ ਇਸ ਨੂੰ ਇੱਕ ਸਾਫ਼ ਪੇਜ ਤੇ ਉਤਾਰ ਕੇ ਜਿੱਥੇ ਤੁਸੀਂ ਆਪਣੇ ਘਰ ਦੇ ਵਿੱਚ ਗੁਟਕਾ ਸਾਹਿਬ ਤੁਸੀਂ ਪਵਿੱਤਰ ਥਾਂ ਤੇ ਇਹਨੂੰ ਰੱਖਣਾ, ਜੂਠੇ ਮਿੱਠੇ ਹੱਥ ਨਾਲ ਕਾਗਜ਼ ਨੂੰ ਨਾ ਲਗਾਇਓ, ਠੀਕ ਹੈ ਜੀ। ਤੇ ਫੋਨ ਤੋਂ ਪਾਠ ਨਹੀਂ ਕਰਨਾ, ਠੀਕ ਹੈ ਜੀ। ਹਮੇਸ਼ਾ ਮੈਂ ਜਦੋਂ ਮੈਂ shabad jaap ਸ਼ੇਅਰ ਕਰਦੀ ਹਾਂ, ਮੈਂ ਆਲਵੇਜ਼ ਇਹੀ ਗੱਲ ਕਹਿੰਦੀ ਹਾਂ। ਬਾਕੀ ਟਾਈਮਿੰਗ ਦੀ ਕੋਈ ਇੱਦਾਂ ਦੀ ਨਹੀਂ ਹੈਗੀ, ਤੁਸੀਂ ਅੰਮ੍ਰਿਤ ਵੇਲੇ ਯਾਨੀ ਜੇ ਤੁਸੀਂ ਕਰੋ ਤਾਂ ਸਭ ਤੋਂ ਹੀ ਬੈਸਟ ਆ। ਜੇ ਕਿਸੇ ਕੋਈ ਵੀ ਪ੍ਰੋਬਲਮ ਕਰਕੇ ਤੁਹਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਹੁੰਦਾ ਜੀ ਇਹ shabad jaap, ਤੇ ਤੁਸੀਂ ਦਿਨ 'ਚ ਕਰ ਸਕਦੇ ਹੋ, ਠੀਕ ਹੈ ਜੀ। ਪਰ ਹੋ ਸਕੇ ਤਾਂ ਅੰਮ੍ਰਿਤ ਵੇਲੇ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਜਿਹੜੀ ਅੰਮ੍ਰਿਤ ਵੇਲੇ ਆਪਾਂ ਉੱਠ ਕੇ ਬਾਣੀ ਪੜ੍ਹਦੇ ਹਾਂ ਉਹਦਾ ਆਪਾਂ ਨੂੰ ਚੌਗਣਾ ਲਾਭ ਮਿਲਦਾ, ਠੀਕ ਹੈ ਜੀ। ਤੇ ਤੁਸੀਂ ਇਹ shabad jaap 15 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ, ਤੁਸੀਂ ਇੱਕ ਮਾਲਾ ਕਰਨੀ ਆ, ਦੋ ਮਾਲਾ ਕਰਨੀ ਆ, ਉਹ ਤੁਸੀਂ ਆਪਣੇ ਤੇ ਤੁਹਾਡਾ ਡਿਪੈਂਡ ਹੈ ਜੀ। ਪਰ ਇੱਕ ਗੱਲ ਮੈਂ ਤੇ ਇਹ ਕਹਿਣਾ ਜ਼ਰੂਰ ਚਾਹੁੰਦੀ ਹਾਂ ਕਿ ਜਦੋਂ ਤੋਂ ਤੁਸੀਂ ਪਾਠ, ਜਿੱਦਣ ਤੋਂ ਤੁਸੀਂ ਇਹ shabad jaap ਕਰਨਾ ਸ਼ੁਰੂ ਕਰਤਾ, ਉਦਣ ਤੋਂ ਬਿਨਾਂ ਨਾਗਾ ਪਾਏ ਕਰਿਓ, ਕੋਈ ਨਾਗਾ ਨਹੀਂ ਪਾਉਣਾ ਵਿੱਚ। ਕਈ ਭੈਣ ਭਰਾ ਕੀ ਕਰਦੇ ਨੇ, 2 ਦਿਨ ਕਰ ਲਿਆ, 3 ਦਿਨ ਨਹੀਂ ਕੀਤਾ, ਫਿਰ 3 ਦਿਨ ਹਫਤਾ ਕਰ ਲਿਆ, ਫਿਰ 10 ਦਿਨ ਨਹੀਂ ਕੀਤਾ। ਤੇ ਤੁਸੀਂ ਜੀ ਇੱਦਾਂ ਨਹੀਂ ਕਰਨਾ। ਤੁਸੀਂ ਜਦੋਂ ਵੀ ਕਰਨਾ ਆ ਜੀ shabad jaap, ਜਿਸ ਦਿਨ ਤੋਂ ਤੁਸੀਂ ਸਟਾਰਟ ਕੀਤਾ ਫਿਰ ਰੈਗੂਲਰ ਹੀ ਕਰਨਾ, ਠੀਕ ਹੈ। ਤੁਸੀਂ ਇਹ ਮਹੀਨਾ ਕਰਨਾ, 2 ਮਹੀਨੇ ਕਰਨਾ, 3 ਮਹੀਨੇ ਕਰਨਾ, ਠੀਕ ਹੈ। ਜਦੋਂ ਤੁਹਾਨੂੰ ਲੱਗਦਾ ਕਿ ਹਾਂ ਸਾਡੇ ਪਰਿਵਾਰ ਦੇ ਵਿੱਚ ਹੁਣ ਜਿਹੜੀਆਂ ਪ੍ਰੋਬਲਮ ਸੀ ਉਹ ਦੂਰ ਹੋ ਗਈਆਂ, ਹਨਾ, ਇਤਫਾਕ ਬਣ ਗਿਆ, ਸਾਰੇ ਜਿਹੜੇ ਤੁਹਾਡੇ ਘਰ ਦੇ ਜੀਅ ਆ ਤੁਹਾਡਾ ਇਤਫਾਕ ਬਣਨ ਲੱਗ ਗਿਆ ਇੱਕ ਦੂਜੇ ਦੇ ਨਾਲ, ਹਨਾ, ਫਿਰ ਤੁਸੀਂ ਚਾਹੇ ਇਸ ਨੂੰ ਤੁਸੀਂ, ਮੈਂ ਇਹ ਤਾਂ ਵੈਸੇ ਕਹੂੰਗੀ ਨਹੀਂ ਕਿ ਤੁਸੀਂ ਇਸ ਨੂੰ ਤੁਸੀਂ ਫਿਰ shabad jaap ਨੂੰ ਨਾ ਕਰਿਓ। ਮੈਂ ਹਮੇਸ਼ਾ ਆਪਣੀ ਵੀਡੀਓਜ਼ ਵਿੱਚ ਆਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਜਿਹੜਾ shabad jaap ਕਰ ਰਹੇ ਹੋ ਤੁਹਾਡੀ ਕਿਸੇ ਵੀ ਪ੍ਰੋਬਲਮ ਲਈ, ਤੁਸੀਂ ਉਹਨੂੰ ਫਿਰ ਆਲਵੇਜ਼ ਕਰਿਆ ਕਰੋ। ਹਾਂ, ਤੁਸੀਂ ਥੋੜ੍ਹੀ ਟਾਈਮਿੰਗ ਘਟਾ ਸਕਦੇ ਹੋ, ਜਿਵੇਂ ਮੰਨ ਲਓ ਤੁਸੀਂ ਘੰਟਾ ਪਹਿਲਾਂ ਕਰਦੇ ਸੀ ਜਾਂ ਅੱਧਾ ਘੰਟਾ ਕਰਦੇ ਸੀ, ਤੁਸੀਂ 15 ਮਿੰਟ ਕਰ ਲਓ, ਹਨਾ। ਪਰ ਤੁਸੀਂ ਜ਼ਰੂਰ ਕਰਿਆ ਕਰੋ ਜੀ, ਜਿਸ ਦੇ ਨਾਲ ਆਪਾਂ ਆਪਣੀਆਂ ਪ੍ਰੋਬਲਮਸ ਹੱਲ ਹੋਈਆਂ ਨੇ ਨਾ, ਉਹ ਫਿਰ ਆਪਾਂ ਨੂੰ ਉਹ ਚੀਜ਼ ਛੱਡਣੀ ਨਹੀਂ ਚਾਹੀਦੀ, ਠੀਕ ਹੈ ਜੀ। ਤੇ ਉਹ ਤੁਸੀਂ ਬਾਅਦ ਚ ਵੀ ਕੰਟੀਨਿਊ ਕਰ ਸਕਦੇ ਹੋ, ਬਾਅਦ ਚ ਵੀ ਤੁਸੀਂ ਕਿਉਂਕਿ ਤੁਸੀਂ ਮੰਨ ਲਓ ਜੇ ਤੁਸੀਂ ਘੰਟਾ ਕੀਤਾ, ਤੁਸੀਂ ਅੱਧਾ ਘੰਟਾ ਕਰ ਲਓ, ਕੋਈ ਗੱਲ ਨਹੀਂ, ਪਰ ਕਰੋ ਜ਼ਰੂਰ ਉਸਨੂੰ, ਠੀਕ ਹੈ ਜੀ। ਕਿਉਂਕਿ ਇਸ shabad jaap ਦੇ ਨਾਲ ਤੁਹਾਡੀਆਂ ਪ੍ਰੋਬਲਮ ਸੋਲਵ ਹੋਈਆਂ ਨੇ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ। ਸੋ ਖੁਸ਼ੀਆਂ ਨੂੰ ਬਰਕਰਾਰ ਰੱਖਣ ਦੇ ਲਈ ਆਪਾਂ ਨੂੰ ਜਿਹੜੇ shabad jaap ਆਪਾਂ ਕਰਦੇ ਆ ਨਾ, ਖਾਸ ਕਰਕੇ ਉਹਨਾਂ ਨੂੰ, ਕਿਉਂਕਿ ਇਹ shabad jaap ਜਿਹੜੇ ਹੁੰਦੇ ਨੇ ਨਾ, ਇਹ ਜੀ ਜਦੋਂ ਆਪਾਂ ਰੈਗੂਲਰ ਕਰਦੇ ਆ ਨਾ, ਫਿਰ ਆਪਣੇ ਮੂੰਹ ਚੜ੍ਹ ਜਾਂਦੇ ਨੇ, ਹਨਾ। ਤੇ ਸੋ ਬਹੁਤ ਹੀ ਜ਼ਿਆਦਾ ਉਹ ਵੀ ਨਹੀਂ ਹੁੰਦੇ ਕਿ ਹੈਗੇ ਕਿ ਹਾਂ ਕਿ ਬਹੁਤ, ਹਨਾ, ਘੰਟਾ ਲੱਗਦਾ ਜਿਵੇਂ ਸੁਖਮਨੀ ਸਾਹਿਬ ਜੀ ਦੇ ਪਾਠ ਨੂੰ। ਇਹ shabad jaap ਛੋਟੇ ਛੋਟੇ ਹੁੰਦੇ ਆ, ਇਹਨਾਂ ਨੂੰ ਤਾਂ ਜਦੋਂ ਮੂੰਹ ਤੇ ਚੜ੍ਹ ਜਾਂਦੇ ਫਿਰ ਤਾਂ ਬੰਦਾ ਤੁਰਦਾ ਫਿਰਦਾ ਆਪਣੇ ਕੰਮ ਕਰਦਾ ਵੀ ਕਰੀ ਜਾਂਦਾ, ਹਨਾ।
ਸੋ ਇਹ ਜਿਹੜੇ shabadjaap ਨੇ, ਇਹ ਤੁਸੀਂ ਜ਼ਰੂਰ ਕਰਿਆ ਕਰੋ। ਜਿਹੜੇ shabadjaap ਦੇ ਨਾਲ ਤੁਹਾਨੂੰ ਤੁਹਾਡੀ ਜਿਹੜੀਆਂ ਪ੍ਰੋਬਲਮ ਸੋਲਵ ਹੋਈਆਂ, ਉਹਨਾਂ ਨੂੰ ਤਾਂ ਫਿਰ ਛੱਡਿਆ ਹੀ ਨਾ ਕਰੋ ਜੀ। ਤੁਸੀਂ ਜਦੋਂ ਆਪਣੀ ਤੁਸੀਂ nitnem ਕੋਈ ਵੀ ਪਾਠ ਕਰਦੇ ਹੋ, ਉਹਦੇ ਨਾਲ ਬਸ ਇਹਨਾਂ ਨੂੰ ਇਨਕਲੂਡ ਕਰੋ ਕਿ ਇਹ ਕਰਨੇ ਹੀ ਕਰਨੇ ਆ ਅਸੀਂ, ਠੀਕ ਹੈ ਜੀ। ਤੇ ਇਹ ਜਿਹੜਾ shabadjaap ਆ ਜੀ, ਹੁਣ ਤੁਹਾਡੀ ਸਕਰੀਨ ਤੇ ਆਊਗਾ। ਤੁਸੀਂ ਵੀਡੀਓ ਨੂੰ ਥੋੜੀ ਦੇਰ ਲਈ ਰੋਕ ਕੇ ਇਹਦਾ ਸਕਰੀਨਸ਼ਾਟ ਲੈ ਕੇ ਹੁਣੀ ਲਿਖਣਾ, ਹੁਣੀ ਲਿਖ ਲਓ। ਜੇ ਤੁਹਾਡੇ ਕੋਲ ਫਿਲਹਾਲ ਟਾਈਮ ਨਹੀਂ ਹੈਗਾ, ਤੁਸੀਂ ਥੋੜੀ ਦੇਰ ਬਾਅਦ ਕਿਤੇ ਲਿਖਣਾ, ਤੁਸੀਂ ਲਿਖ ਸਕਦੇ ਹੋ, ਠੀਕ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਰੱਖ ਲਿਓ। ਤੇ ਇਹ ਹੈ ਜੀ ਉਹ shabadjaap, ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ। ਗੌੜੀ ਮਹੱਲਾ ਪੰਜਵਾਂ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ। ਭੈ ਬਿਨਸੇ ਨਿਰਭਉ ਹਰ ਧਿਆਇਆ, ਸਾਧ ਸੰਗ ਹਰ ਕੇ ਗੁਣ ਗਾਇਆ। ਰਹਾਉ। ਚਰਨ ਕਵਲ ਰਿੱਧ ਅੰਤਰ ਧਾਰੇ, ਅਗਨ ਸਾਗਰ ਗੁਰ ਪਾਰ ਉਤਾਰੇ। ਬੂੜਤ ਜਾਤ ਪੂਰੈ ਗੁਰ ਕਾਢੈ, ਜਨਮ ਜਨਮ ਕੇ ਟੂਟੇ ਗਾਢੇ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਭੇਟਤ ਗਤ ਭਈ ਹਮਾਰੀ। ਤੇ ਇਹ ਹੈ ਜੀ ਇਹ shabadjaap, ਤੁਸੀਂ ਇਸਦਾ ਸਕਰੀਨਸ਼ਾਟ ਲੈ ਲਓ ਤਾਂ ਕਿ ਤੁਸੀਂ ਬਾਅਦ ਚੋਂ ਇਸ ਨੂੰ ਤੁਸੀਂ ਆਪਣੇ ਪੇਜ ਤੇ ਉਤਾਰ ਲਿਓ ਜੀ, ਠੀਕ ਹੈ ਜੀ। ਜਿਹੜਾ ਉਹ ਤੁਸੀਂ ਪੇਜ ਆ, ਉਹ ਤੁਸੀਂ ਜਿੱਥੇ ਧੂਪ ਬੱਤੀ ਲਗਾਉਂਦੇ ਹੋ, ਜਿੱਥੇ ਤੁਸੀਂ ਪੂਜਾ ਪਾਠ ਕਰਦੇ ਹੋ, ਉਹ ਪਵਿੱਤਰ ਜਗ੍ਹਾ ਤੇ ਹੀ ਰੱਖਣਾ, ਠੀਕ ਹੈ ਜੀ। ਤੇ ਇਹ shabadjaap ਦੇ ਨਾਲ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼ ਖਤਮ ਹੋਊਗਾ ਬਿਲਕੁਲ। ਜਿਹੜੇ ਤੁਹਾਡੇ ਪਰਿਵਾਰ ਦੇ ਜੀਆਂ ਦੀ ਆਪਸ ਦੇ ਵਿੱਚ ਨਹੀਂ ਬਣਦੀ, ਉਹਨਾਂ ਦੀ ਬਣਨ ਲੱਗ ਜਾਊਗੀ। ਜੇ ਕੋਈ ਬੰਦਾ ਤੁਹਾਡੇ ਕਹਿਣੇ 'ਚ ਨਹੀਂ ਹੈਗਾ, ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ, ਤੇ ਉਹ ਤੁਹਾਡੇ ਕਹਿਣੇ 'ਚ ਹੋਊਗਾ ਜੀ। ਤੇ ਤੁਹਾਡੇ ਜਿਹੜੇ ਜੇ ਕਿਸੇ ਨੂੰ ਘਰ ਦੇ ਵਿੱਚ ਭੈ ਲੱਗਦਾ ਆ, ਬੈਠਿਆਂ ਨੂੰ ਡਰ ਲੱਗਦਾ ਰਹਿੰਦਾ ਆ, ਹਨਾ, ਸੋ ਉਹ ਵੀ ਤੁਹਾਡੀ ਮੁਸ਼ਕਲ ਦੂਰ ਹੋਊਗੀ। ਇਹ ਜੀ ਮੁਸ਼ਕਲਾਂ ਦਾ ਨਿਵਾਰਨ ਹੋਊਗਾ ਤੁਹਾਡੀਆਂ, ਠੀਕ ਹੈ ਜੀ। ਬਸ ਤੁਸੀਂ ਸੱਚੀ ਸ਼ਰਧਾ ਦੇ ਨਾਲ ਤੁਸੀਂ ਇਸ shabadjaap ਨੂੰ ਜ਼ਰੂਰ ਕਰਿਓ ਜੀ। ਤੇ ਜਿਸ ਦਿਨ ਤੋਂ ਕਰਨਾ, ਉਸ ਦਿਨ ਤੋਂ ਡੇਲੀ ਕਰਿਓ ਤਾਂ ਕਿ ਤੁਹਾਨੂੰ ਇਹਦਾ ਜਿਹੜਾ ਫਲ ਆ ਉਹ 100 ਨਹੀਂ 200% ਮਿਲ ਸਕੇ। ਕਿਉਂਕਿ ਜਦੋਂ ਤੁਸੀਂ ਨਾਗੇ ਪਾ ਪਾ ਕੇ ਪਾਠ ਕਰਦੇ ਹੋ, ਚਾਹੇ ਤੁਸੀਂ shabadjaap ਕਰਦੇ ਹੋ, ਤੁਹਾਨੂੰ ਉਹਦਾ ਫਲ ਨਹੀਂ ਮਿਲਦਾ। ਜੇ ਤੁਸੀਂ ਕਿਸੇ ਖਾਸ ਪਰਪਸ ਲਈ ਕਰ ਰਹੇ ਹੋ, ਫਿਰ ਤਾਂ ਤੁਹਾਨੂੰ ਲਗਾਤਾਰ ਹੀ ਕਰਨਾ ਚਾਹੀਦਾ ਆ, ਠੀਕ ਹੈ ਜੀ। ਤੇ ਹੋਪ ਤੁਹਾਨੂੰ ਅੱਜ ਦੀ ਜਿਹੜੀ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜੇ ਤੁਹਾਨੂੰ ਵਧੀਆ ਲੱਗੀ ਜੀ ਇਨਫੋਰਮੇਸ਼ਨ, ਤੇ ਤੁਸੀਂ ਪਲੀਜ਼ ਇਹਨਾਂ ਨੂੰ ਅੱਗੇ ਤੁਸੀਂ ਜ਼ਰੂਰ ਸ਼ੇਅਰ ਕਰਿਓ, ਤੁਹਾਡੇ ਹੋਰ ਕਿਸੇ ਭੈਣ ਭਰਾ ਨਾਲ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।